ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਕਰ ਰਹੇ ਸੀਗੇ ਸਿਲਾਈ। ਆਪਾਂ ਤੁਹਾਨੂੰ ਦਿਖਾਉਣੇ ਅੱਜ ਆਪਾਂ ਲਾਉਣੇ ਲੁੱਪੀਆਂ, ਜਿਹੜੇ ਆਪਾਂ ਚਾਕਾਂ ਤੇ ਲਾਉਣੇ ਨਾ ਲੁੱਪੀਆਂ, ਉਸ ਕਰਕੇ ਨਾ ਆਪਣੇ ਚਾਕ ਨਹੀਂ ਉਧੜਦੇ ਫਿਰ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਦਿੰਨੇ ਆ ਡਿਟੇਲ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਪਾਂ ਨਾ ਕਈ ਦਿਨ ਹੋ ਗਏ ਸੀ ਆਪਾਂ ਸਿਲਾਈ ਕਰੀ ਜਾਂਦੇ ਨੇ, ਸੂਟਾਂ ਸਟਿਚਿੰਗ ਕਰਦੇ ਸੀਗੇ। ਦੋ ਕਮੀਜ਼ ਆਪਣੇ ਕੱਲ ਬਣ ਜਾਣੀ ਸੀਗੇ, ਕੱਲ ਆਪਣੇ ਵਿਚਾਲੇ ਰਹਿ ਗਏ, ਆਪਾਂ ਤਾਂ ਬਣੇ ਨਹੀਂ। ਕੱਲ ਨਾ ਆਪਣੇ ਤੂੜੀ ਬਣਾਈ ਜਾਂਦੇ ਸੀਗੇ। ਤੂੜੀ ਦਾ ਕੰਮ ਇੱਥੇ ਪਕਾਉਣਾ ਦਾਣਾ ਪੱਕਾ ਛੇਤੀ ਸਾਂਭਤਾ, ਤੂੜੀ ਦਾ ਕੰਮ ਜੀ ਲੰਬਾ ਚੱਲ ਪਿਆ, ਕਿਉਂ ਪਹਿਲਾਂ ਜਿੰਨੀ ਕੁ ਆਪਾਂ ਵੱਢੀ ਸੀ ਉਨੀ ਕੁ ਤੂੜੀ ਆਪਾਂ ਘਰੇ ਢੋਤੀ, ਕੁਛ ਆਪਾਂ ਜਿਹਦੇ ਸਿੱਟਣੀ ਸੀ ਉਹਨਾਂ ਦੇ ਸਿੱਟਤੀਆਂ। ਫਿਰ ਆਪਾਂ ਨੇ ਉਸ ਤੋਂ ਬਾਅਦ ਖੜ ਗਏ ਸੀਗੇ ਜੀ, ਬਣਾਈ ਨਹੀਂ ਤੂੜੀ। ਫਿਰ ਆਪਾਂ ਨੇ ਨਾ ਮੱਕੀ ਮੁੱਕੀ ਬੀਜਣ ਲੱਗੇ ਚਾਰ ਵਾਲੀ, ਤੇ ਵਾਹਣ ਦੂਜਾ ਪਾਣੀ ਲਾਉਣ ਲੱਗ ਗਏ ਜਿਹ 'ਚ ਆਪਾਂ ਮੂੰਗੀ ਬੀਜਣੀ ਆ। ਇਸ ਕਰਕੇ ਫਿਰ ਆਪਾਂ ਦੂਸਰੇ ਵਾਹਣ 'ਚ ਹੁਣ ਲੱਗੇ ਆਪਾਂ ਕਰਨ ਆਪਾਂ ਤੂੜੀ। ਅੱਜ ਤੂੜੀ ਬਣਾਈ ਜਾਂਦੇ, ਅੱਜ ਵੀ ਕੱਲ ਵੀ ਆਪਣੇ ਤੂੜੀ ਬਣਾਉਂਦੇ ਸੀਗੇ, ਇਸ ਕਰਕੇ ਆਪਾਂ ਹੁਣ ਟਾਈਮ ਘੱਟ ਲੱਗਿਆ ਜੀ। ਅੱਜ ਆਪਾਂ ਗਏ ਸੀਗੇ ਜੀ ਆਪਣੇ ਗੁਰਦੁਆਰਾ ਸਾਹਿਬ, ਭੋਗ ਸੀਗਾ ਜੀ ਕਿਸੇ ਦੇ, ਆਪਾਂ ਭੋਗ ਤੇ ਜਾ ਕੇ ਆਏ ਘੰਟਾ ਕੁ ਵਿਚਾਲਤੀ। ਹੁਣ ਆਪਾਂ ਫਿਰ ਚਾਹ ਪਾਣੀ ਬਣਾ ਕੇ ਪੀ ਕੇ ਹੁਣ ਆਪਾਂ ਬੈਠੇ ਜੀ ਕਮੀਜ਼ ਤੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਣਾ ਦਿੰਦੇ ਹਾਂ ਡਿਟੇਲ। ਆਪਾਂ ਲਾ ਦਈਏ, ਬਣਾਤੀਆਂ ਜੀ ਆਪਾਂ ਲੁੱਪੀਆਂ, ਆਪਾਂ ਲਾਈਏ ਚਾਕਾਂ ਤੇ ਲੁੱਪੀਆਂ। ਤੇ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇਹ ਆਪਾਂ ਚਾਕਾਂ ਤੇ ਨਾ ਬੰਦ ਨਹੀਂ ਲਾਉਂਦੇ ਹੈਗੇ, ਇਸ ਕਰਕੇ ਆਪਾਂ ਆਹ ਲੁੱਪੀਆਂ ਲਾਉਣੇ ਆ। ਲਓ ਜੀ, ਇਸ ਤਰ੍ਹਾਂ ਲਾਉਣੇ ਆ। ਦੇਖੋ, ਇੱਧਰ ਲਾ ਕੇ ਆਪਾਂ ਇੱਧਰਲੇ ਪਾਸੇ। ਇਹਨਾਂ ਨਾਲ ਨਾ ਚਾਕ ਫਿਰ ਉਧੜਦੇ ਨਹੀਂ ਹੈਗੇ। ਇਸ ਤਰ੍ਹਾਂ ਬਣ ਕੇ ਨਾ ਆਪਣੀ ਤਿਆਰ ਨੇ। ਦੇਖੋ, ਤੁਹਾਨੂੰ ਆਪਾਂ ਨੇੜੇ ਤੋਂ ਦਿਖਾਉਣੇ ਆ, ਦੇਖ ਸਕਦੇ ਹੋ। ਹੁਣ ਆਪਾਂ ਇਸੇ ਤਰ੍ਹਾਂ ਦੂਸਰੀ ਲਾਉਣੇ ਆ।
ਲਓ ਜੀ, ਦੋਨੇ ਪਾਸੇ ਲੱਗ ਕੇ ਤਿਆਰ ਨੇ। ਹੁਣ ਇੱਧਰੋਂ ਨਾ ਇਸ ਤਰ੍ਹਾਂ ਆਪਾਂ ਜਿਹੜਾ ਇੱਥੇ ਉੱਪਰ ਬੰਦ ਲਾਉਣੇ ਹੁੰਦੇ ਆ, ਉਹ ਨਹੀਂ ਲਗਾਉਂਦੇ ਹੈਗੇ, ਇਹ ਆਪਾਂ ਆਹ ਵਾਲੇ ਬੰਦ ਲਾ ਤੇ। ਲਓ ਜੀ, ਇਹ ਹੈਗਾ ਆਪਣਾ ਲਾਈਨਿੰਗ ਵਾਲਾ ਕਮੀਜ਼। ਹੁਣ ਆਪਾਂ ਆਹ ਦੂਸਰੇ ਤੇ ਲਾ ਦਈਏ, ਆਹ ਵਾਲੇ ਕਮੀਜ਼ ਤੇ। ਇੱਕ ਦਿਨ ਵਾਲਾ ਕੰਮ ਆਪਣਾ ਦੋ ਦਿਨ ਦਾ ਬਣ ਕੇ ਖੜ ਗਿਆ, ਕਿਉਂਕਿ ਕੰਮ ਕਰਨ ਲੱਗ ਗਏ ਨਾ, ਇਸ ਕਰਕੇ ਮਸ਼ੀਨ ਤੇ ਬੈਠਿਆ ਨਹੀਂ ਗਿਆ। ਦਸ ਵੀਹ ਮਿੰਟ ਹੁਣ ਵੀ ਆਪਣਾ ਮੱਝਾਂ ਦਾ ਟਾਈਮ ਹੋ ਗਿਆ, ਆਪਾਂ ਪਾਣੀ ਪੂਣੀ ਪਿਲਾਉਣੇ ਆ। ਠੀਕ ਹੈ, ਆਪਾਂ ਕਮੀਜ਼ ਤਿਆਰ ਕਰ ਦਿੰਦੇ ਹਾਂ, ਫਿਰ ਨਾ ਆਪਾਂ ਤਰਪਾਈ ਤੇ ਹੋ ਜਾਣਗੇ, ਫਿਰ ਆਪਾਂ ਸ਼ਾਮ ਨੂੰ ਤਰਪਾਈ ਕਰ ਦਾਂਗੇ ਇਹਨਾਂ ਦੀ। ਕਮੀਜ਼ ਸਿਲਾਈ ਕਰਦੇ ਘੱਟ ਟਾਈਮ ਲੱਗਦਾ, ਛੋਟੇ ਮੋਟੇ ਕੰਮਾਂ 'ਤੇ ਨਾ ਟਾਈਮ ਲੱਗ ਜਾਂਦੇ। ਅੱਜ ਆਪਾਂ ਮੋਢੇ ਵਾਲੇ ਲਾਉਣੇ ਨੇਗੇ, ਇਹ ਆਪਣੇ ਲਾਤੇ ਚੱਕ ਵਾਲੇ।
ਲਓ ਜੀ, ਆਪਣੇ ਨਾ ਦੋਨੇ ਕਮੀਜ਼ਾਂ ਤੇ ਲੱਗ ਕੇ ਰੈਡੀ ਨੇਗੇ। ਹੁਣ ਆਪਾਂ ਬਣਾ ਲਈਏ ਇਹਨਾਂ ਦੀ ਬਾਹਾਂ ਤਿਆਰ ਹੋਈਆਂ ਪਈਆਂ। ਆਪਾਂ ਨਾ ਬਾਹਾਂ ਤੇ ਨਿਸ਼ਾਨੀ ਲਾਉਣੀ ਜੀ ਜੜਨ ਵਾਸਤੇ, ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਨਾ ਆਪਾਂ ਜਿਹੜੀ ਫਰਿੱਲ ਦੀ ਬਾਂਹ ਹੁੰਦੀ ਹੈ ਉਵੇਂ ਬਣਾਵਾਂਗੇ, ਬਾਹਲੀ ਜ਼ਿਆਦਾ ਨਹੀਂ ਉਹ ਕਰਦੇ ਹੈਗੇ। ਤੁਹਾਨੂੰ ਆਪਾਂ ਦੱਸਦੇ ਹਾਂ। ਮੂਹਰੇ ਥੋੜ੍ਹੀ ਜਿਹੀ ਅੱਧਾ ਪੌਣਾ ਇੰਚ ਜ਼ਿਆਦਾ ਖੁੱਲ੍ਹੀ ਰੱਖਾਂਗੇ, ਵਿਚਾਲੋਂ ਜੀ ਆਪਾਂ ਅੱਧਾ ਇੰਚ ਘੱਟ ਰੱਖਾਂਗੇ। ਬਾਹਾਂ ਜੜਨ ਦਾ ਬਹੁਤ ਸੌਖਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਆਪਾਂ ਨਾ ਇੱਧਰੋਂ ਮਿਣ ਲਾਂਗੇ, ਜਿੰਨਾ ਆਪਣਾ ਇੱਧਰੋਂ ਮੋਢਾ ਹੋਊਗਾ। ਆਹ ਦੇਖੋ ਜੀ, ਆਪਾਂ ਨਾ ਜਦੋਂ ਬਾਂਹ ਮੋਢਾ ਬਾਂਹ ਜੜਨੀ ਨਾ, ਆਪਾਂ ਮੋਢਾ ਮਿਣ ਲੈਣਾ ਗਾ। ਆਹ ਦੇਖੋ, ਆਪਣਾ ਅੱਧਾ ਇੰਚ ਪਿਛਲਾ ਪੱਲਾ ਤਾਂ ਹੁੰਦਾ ਗਾ। ਇਹਨੂੰ ਨਾ ਆਪਾਂ ਇਸ ਤਰ੍ਹਾਂ, ਇਹ ਲਓ, ਆਪਣਾ ਨਾ ਸਵਾ ਨੌ ਹੋ ਗਿਆ। ਇਹ ਆਪਾਂ ਅੱਠ ਇੰਚ, ਸਵਾ ਅੱਠ ਇੰਚ ਕਰਨਾ, ਇੱਕ ਇੰਚ ਆਪਾਂ ਨੇ ਘਟਾ ਲੈਣਾ ਹੈ। ਫਿਰ ਆਪਣਾ ਮੋਢਾ ਨਾ ਜਮਾ ਸਹੀ ਆਉਂਦਾ ਜਦੋਂ ਆਪਾਂ ਇੱਕ ਇੰਚ ਘਟਾ ਲੈਂਦੇ ਹਾਂ। ਇੱਧਰ ਆਪਾਂ ਰੱਖਾਂਗੇ ਇੱਕ ਇੱਕ ਜਾਂ ਤੁਸੀਂ ਅੱਧਾ ਇੰਚ ਘਟਾ ਸਕਦੇ ਹੋ। ਲਓ ਜੀ, ਇੱਥੇ ਆਪਾਂ ਲਾਵਾਂਗੇ ਸਾਢੇ ਅੱਠ ਤੇ ਜੀ। ਇੱਥੇ ਲਾਵਾਂਗੇ ਆਪਾਂ ਮੂਹਰੋਂ ਰੱਖਾਂਗੇ ਬਾਂਹ ਆਪਾਂ ਛੇ ਇੰਚ ਜੀ। ਆਏ ਆਪਾਂ ਸਾਢੇ ਚਾਰ ਇੰਚ ਤੇ ਨਿਸ਼ਾਨੀ ਲਾਵਾਂਗੇ। ਇੱਥੋਂ ਰੱਖਾਂਗੇ ਆਪਾਂ ਪੌਣੇ ਛੇ। ਇੱਥੇ ਆਪਾਂ ਦੋ ਪੁਆਇੰਟਾਂ ਦਾ ਫਰਕ ਪਾ ਦਾਂਗੇ ਜੀ। ਆ ਲਓ ਜੀ, ਇਸ ਤਰ੍ਹਾਂ ਆਪਾਂ ਨਾ ਨਿਸ਼ਾਨੀ ਲਾਉਣੀ ਆ। ਇਹ ਆਪਣਾ ਮੋਢਾ ਹੈਗਾ ਗਾ ਨੌ ਇੰਚ, ਇੱਥੇ ਰੱਖਿਆ ਆਪਾਂ ਸਾਢੇ ਅੱਠ ਇੰਚ, ਅੱਧਾ ਇੰਚ ਆਪਾਂ ਨੇ ਘਟਾਤਾ। ਇੱਥੋਂ ਆਪਾਂ ਛੇ ਇੰਚ ਮੂਹਰੋਂ ਬਾਂਹ ਰੱਖੀ, ਇੱਥੋਂ ਆਪਾਂ ਨੇ ਪੌਣੇ ਛੇ ਰੱਖੀ, ਇੱਥੋਂ ਆਪਾਂ ਸਾਢੇ ਚਾਰ ਇੰਚ ਲੰਬਾਈ ਲੈ ਲਈ। ਇਹ ਹੁਣ ਜਿਹੜੀ ਬਾਂਹ ਨਾ ਇਹ ਜਮਾ ਸਹੀ ਪ੍ਰੋਪਰ ਆਪਣਾ ਆਊਗਾ ਜੀ। ਆਹ ਦੇਖੋ, ਲਓ, ਐਸੇ ਤਰ੍ਹਾਂ ਆਪਾਂ ਦੂਸਰੀ ਬਾਂਹ ਤੇ ਲਾਉਣੇ ਆ। ਇੱਥੇ ਲਾਉਣਾ ਸਾਢੇ ਅੱਠ ਇੰਚ, ਮੂਹਰੋਂ ਲਾਵਾਂਗੇ ਆਪਾਂ ਜੀ ਛੇ ਇੰਚ, ਨੀਚੇ ਨੂੰ ਆਪਾਂ ਸਾਢੇ ਚਾਰ ਇੰਚ, ਇੱਥੇ ਰੱਖਾਂਗੇ ਆਪਾਂ ਪੌਣੇ ਛੇ ਜੀ। ਉਸ ਤਰ੍ਹਾਂ ਦੂਸਰੇ ਤਰ੍ਹਾਂ ਹੀ ਆਪਾਂ ਇਹਦੇ ਨਿਸ਼ਾਨੀ ਲਾਵਾਂਗੇ।
ਇਸੇ ਤਰ੍ਹਾਂ ਆਪਾਂ ਨਾ ਇੰਨੀ ਕੁ ਕਾਟ ਪਾਵਾਂਗੇ। ਤੁਹਾਨੂੰ ਆਪਾਂ ਪਹਿਲਾਂ ਨਿਸ਼ਾਨੀ ਲਾ ਕੇ ਦਿਖਾਇਆ ਹੈਗਾ। ਤੇ ਉਹ ਜਿਹੜੇ ਬਾਹਲੀ ਖੁੱਲੀ ਬਾਂਹ ਕਰਦੇ ਨੇ, ਆਪਾਂ ਉਨੀ ਨਹੀਂ ਕੀਤੀ, ਆਪਾਂ ਥੋੜੀ ਇੰਨੀ ਕੁ ਕੀਤੀ ਹੈ। ਇੱਥੋਂ ਆਪਾਂ ਥੋੜੀ ਜਿਹੀ ਘਟਾਤੀ, ਪਿੱਛੋਂ ਆਪਾਂ ਉਨੀ ਰੱਖੀ ਜਿੰਨੀ ਆਪਣੀ ਹੁੰਦੀ ਹੈ। ਇਹ ਮੋਢੇ ਨੂੰ ਆਪਾਂ ਕਮੀਜ਼ ਦੇ ਮੋਢੇ ਨਾਲੋਂ ਆਪਾਂ ਅੱਧਾ ਇੰਚ ਦਾ ਫਰਕ ਰੱਖਣਾ ਹੁੰਦਾ ਜੀ। ਇਹਦਾ ਅੱਧਾ ਇੰਚ ਆਪਾਂ ਨੇ ਘੱਟ ਰੱਖਣਾ ਹੁੰਦਾ, ਮੋਢਾ ਅੱਧਾ ਇੰਚ ਵੱਧ ਹੋਣਾ ਚਾਹੀਦਾ। ਫਿਰ ਆਪਣੀ ਕਿਉਂਕਿ ਥੋੜ੍ਹੇ ਜਿਹੇ ਖਿੱਚ ਕੇ ਨਾ ਆਪਣੇ ਇਸ ਤਰ੍ਹਾਂ ਕਰਕੇ ਫਿਰ ਆਪਣਾ ਸਹੀ ਆ ਜਾਂਦਾ ਪੂਰਾ ਨਾਪ, ਫਿਰ ਉਹ ਫਰਕ ਨਹੀਂ ਪੈਂਦਾ, ਆਪਣਾ ਕੋਈ ਚੀਜ਼ ਨਹੀਂ ਵੱਧਦੀ, ਨਾ ਆਪਣਾ ਕਮੀਜ਼ ਵਧੂਗਾ ਜੀ, ਨਾ ਆਪਣੀ ਬਾਂਹ ਵਧੂਗੀ, ਆਪਣਾ ਸਹੀ ਆਊਗੀ ਆਪਣਾ ਮੋਢਾ ਜੜਦੇ ਹੋਏ। ਚਲੋ ਇਹ ਸੀਗੀ ਤੁਹਾਨੂੰ ਆਪਾਂ ਬਾਹਾਂ ਦੀ ਜੜਨ ਦੀ ਤੇ ਇੱਕ ਆਪਣਾ ਲੁੱਕੀਆਂ ਲਾਉਣ ਦੀ ਡਿਟੇਲ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।